ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪਹੁੰਚੇ ਹਾਂ ਅਸੀਂ ਸੁਪਨਿਆਂ ਦਾ ਘਰ ਹਸਨਪੁਰ ਵਿਖੇ ਤੇ ਮਨੁੱਖਤਾ ਦੀ ਸੇਵਾ ਸੁਸਾਇਟੀ। ਬਹੁਤ ਹੀ ਦੇਖ ਕੇ ਮਨ ਨੂੰ ਸਕੂਨ ਮਿਲਿਆ। ਹਸਪਤਾਲ ਵੀ ਹੈ, ਗੁਰਦੁਆਰਾ ਸਾਹਿਬ ਵੀ ਹੈ, ਬੱਚਿਆਂ ਦੇ ਰਹਿਣ ਸਹਿਣ ਲਈ। ਤੇ ਉਹਨਾਂ ਨੂੰ ਪੜ੍ਹਾ ਕੇ ਦਿਲ ਕੀਤਾ ਵੀ ਉਹਨਾਂ ਬੱਚਿਆਂ ਨੂੰ ਵੀ ਕੁਛ ਨੁਕਤਾ ਪੜ੍ਹਾ ਕੇ ਆਵਾਂ। ਤਾਂ ਆਓ ਆਪਾਂ ਸੁਣਦੇ ਹਾਂ।
ਅੱਠ ਦਾ ਪਹਾੜਾ ਸਿੱਖਾਂਗੇ ਆਪਾਂ। ਨੰਬਰ ਯਾਦ ਰੱਖਣਾ ਛਿਆਸੀ ਚਾਰ ਸੌ ਵੀਹ, ਛਿਆਸੀ ਚਾਰ ਸੌ ਵੀਹ। ਬਸ ਇਹ ਨੰਬਰ ਯਾਦ ਰੱਖਣਾ ਆਪਾਂ ਨੇ। ਕਿੰਨਾ? ਛਿਆਸੀ ਚਾਰ ਸੌ ਵੀਹ, ਛਿਆਸੀ ਚਾਰ।
ਸੀ ਚਾਰ ਸੌ ਵੀਹ।
ਹੁਣ ਇਹਦੇ ਜ਼ੀਰੋ ਲਾ ਦਿਓ, ਏਕਾ ਲਾ ਦਿਓ, ਦੂਆ ਲਾ ਦਿਓ, ਤੀਆ ਲਾ ਦਿਓ, ਚੌਕਾ ਲਾ ਦਿਓ, ਚੌਕੇ ਤੇ ਰੁਕ ਕੇ ਚੌਕੇ ਤੋਂ ਸ਼ੁਰੂ ਕਰ ਲਓ। ਬਸ ਗਿਣਤੀ ਉਹ ਲਿਖੀ ਹੈ। ਅੱਠ ਦਾ ਪਹਾੜਾ ਬਣ ਗਿਆ। ਅੱਠ ਏਕਮ ਅੱਠ, ਦੂਨੀ ਅੱਠ, ਤੀਏ ਅੱਠ, ਚੌਕੇ ਅੱਠ, ਪੰਜੇ ਅੱਠ, ਛੇ
ਅੜਤਾਲੀ ਆ।
ਅੱਠ ਦਾ ਪਹਾੜਾ ਬਣ ਗਿਆ। ਬਣ ਗਿਆ ਨਾ? ਹੁਣ ਅਠਾਰਾਂ ਦਾ ਵੀ ਸਿਖਾ ਦਾਂ। ਅੱਠ, ਸੋਲਾਂ, ਚੌਵੀ, ਬੱਤੀ, ਚਾਲੀ, ਆਪ ਇਹਦੇ ਵਿੱਚ ਲਿਖ ਲੈਣੇ ਆਪਾਂ ਨੇ ਅੱਠ ਛੇ ਚਾਰ ਦੋ ਜ਼ੀਰੋ ਇਸ ਤਰ੍ਹਾਂ। ਹੁਣ ਇਹ ਕਿੰਨੇ ਤੱਕ ਲਿਖਿਆ ਆਪਾਂ ਨੇ? ਪੰਜ ਤੱਕ। ਇੱਕ 'ਚ ਜ਼ੀਰੋ ਜੋੜੋ ਇੱਕ, ਅਠਾਰਾਂ ਬਣ ਗਿਆ। ਦੋ 'ਚ ਇੱਕ ਜੋੜੋ ਤਿੰਨ, ਤਿੰਨ 'ਚ ਦੋ ਜੋੜੋ ਪੰਜ, ਚਾਰ 'ਚ ਤਿੰਨ ਜੋੜੋ ਸੱਤ, ਪੰਜ 'ਚ ਚਾਰ ਜੋੜੋ ਨੌ। ਅਠਾਰਾਂ ਦਾ ਪਹਾੜਾ ਤਿਆਰ। ਅਠਾਰਾਂ ਏਕਮ ਅਠਾਰਾਂ, ਅਠਾਰਾਂ ਦੂਣਾ ਛੱਤੀ, ਅਠਾਰਾਂ ਤੀਆ ਚੁਰੰਜਾ। ਬੋਲੋ ਸਾਰੇ, ਅਠਾਰਾਂ ਚੌਕ ਅਠਾਰਾਂ, ਪੰਜ ਇੱਕ ਸੌ ਅਠਾਰਾਂ ਦਾ ਵੀ ਸਿੱਖ ਲਓ ਹੁਣ।
ਨੱਬੇ।
ਹੁਣ ਤਾਂ ਮੈਂ ਆਇਆ ਮੈਂ ਆਹ ਦੇਖੋ ਇੱਕ ਸੌ ਅਠਾਰਾਂ ਦਾ, ਇੱਕ ਦੋ ਤਿੰਨ ਚਾਰ, ਬਸ ਇੱਕ ਦੋ ਤਿੰਨ ਚਾਰ ਪੰਜ ਲਿਖਣਾ। ਇੱਕ ਸੌ ਅਠਾਰਾਂ ਇੱਕ ਇੱਕ ਸੌ ਅਠਾਰਾਂ, ਇੱਕ ਸੌ ਅਠਾਰਾਂ ਦੂਣਾ ਬੋਲ ਇੱਕ ਸੌ ਅਠਾਰਾਂ ਤੀਆ ਇੱਕ ਸੌ ਅਠਾਰਾਂ ਚੌਕਾ ਇੱਕ ਸੌ ਅਠਾਰਾਂ ਪੰਜ ਜੇ ਮੈਂ ਹੁਣ ਤੁਹਾਨੂੰ ਕਹਾਂ ਗਿਆਰਾਂ ਸੌ ਅਠਾਰਾਂ ਦਾ ਬਣਾਓ, ਫੇਰ ਬਸ ਮੂਹਰੇ ਇੱਕ ਇੱਕ ਹੋਰ ਲਾ ਦਿਓ, ਇੱਕ ਦੋ ਤਿੰਨ ਚਾਰ, ਇਹ ਗਿਆਰਾਂ ਸੌ ਅਠਾਰਾਂ ਦਾ ਬਣ ਗਿਆ।
ਤਿੰਨ ਸੌ ਚਾਰ ਸੌ ਬਹੱਤਰ। ਪੰਜ ਸੌ ਨੱਬੇ।
ਇਹ ਗਿਆਰਾਂ ਹਜ਼ਾਰ ਇੱਕ ਸੌ ਅਠਾਰਾਂ ਦਾ ਬਣ ਗਿਆ। ਇਹ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਅਠਾਰਾਂ ਦਾ ਬਣ ਗਿਆ। ਕਰੋੜਾਂ ਦੇ ਪਹਾੜੇ ਆ ਗਏ ਅੱਜ ਤੁਹਾਨੂੰ ਸੁਪਨਿਆਂ ਦੇ ਘਰ 'ਚ, ਹੈ ਨਾ ਪੁੱਤ? ਹਾਂ, ਮਜ਼ਾ ਆਇਆ ਨਾ? ਹਾਂ, ਠੀਕ ਹੈ। ਫੇਰ ਕਿਸੇ ਦਿਨ ਆ ਕੇ ਤੁਹਾਡੀ ਚੰਗੀ ਵਾਹਵਾ ਟਾਈਮ ਲਾ ਕੇ ਜਾਵਾਂਗੇ ਤੁਹਾਡੇ ਤੇ, ਠੀਕ ਹੈ? ਜਦੋਂ ਵੀਰਾਂ ਨੇ ਸਾਨੂੰ ਦਿੱਤਾ ਟਾਈਮ।